ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਕੀ ਹਾਲ ਚਾਲ ਸਾਰਿਆਂ ਦਾ? ਆ ਬੰਦਾ ਅੱਜ ਮੈਂ ਨੱਕੇ ਲਾਉਂਦਾ ਫੜ ਲਿਆ। ਨੱਕੇ ਤਾਂ ਨਹੀਂ ਲਾਏ ਨੇ, ਕੰਮ ਤਾਂ ਨਹੀਂ ਆਪ ਤਾਂ ਨਹੀਂ ਕੀਤਾ। ਇੱਕ ਸਾਡਾ ਚੋਬਰ ਹੋਰ ਕੰਮ ਇਹਨੇ ਕੀਤਾ ਕੁਛ?
ਨਹੀਂ, ਕੁਛ ਨਹੀਂ ਕੀਤਾ।
ਮੈਨੂੰ ਆਉਂਦਾ ਕਹਿੰਦਾ ਜਦ ਮੈਂ ਹਜੇ ਆਇਆ ਵਾਂ, ਮੈਨੂੰ ਹਾਕਾ ਮਾਰਨ ਸੱਦ ਲਿਆ ਵੀ ਚਾਚਾ ਆ ਜਾ। ਆਉਣ ਸਾਰ ਚਾਚਾ ਮੇਰੀ ਫਾਈਵ ਐਕਸ ਦੀ ਫੋਟੋ ਖਿੱਚ ਦੇ ਕਹਿੰਦਾ। ਇਹਨੂੰ ਲਵੇੜ ਲੈ, ਢਾਲਣਾ ਇੱਥੇ ਫੜ ਕੇ।
ਕੰਮ ਕਿਉਂ ਨੀ ਕੀਤਾ ਪੁੱਤ?
ਆਉਣ ਸਾਰ ਇਹ ਮੇਰੀਆਂ ਫੋਟੋਆਂ ਖਿੱਚ ਦੇ, ਫਾਈਵ ਐਕਸ ਖਿੱਚ ਦੇ। ਉਹ ਉਹ ਉੱਥੇ ਖੜਾ ਪਰਲੀ ਵੱਟ ਕੋਲ, ਕਹਿੰਦਾ ਮੇਰੀ ਫੋਟੋ ਖਿੱਚ ਦੇ।
ਇਹਦੇ
ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ।
ਨਹੀਂ ਤਾਂ
ਕਿਹਦੇ
ਹਾਲ ਕਿੱਥੇ ਆ?
ਉਹ ਤੇ
ਕਿਹਦੇ ਵੱਜੀਆਂ ਸੱਟਾਂ?
ਆ ਮੈਂ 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 ਵੇਖੀ ਜਾਂਦਾ, ਮੈਂ
ਕੋਈ ਨਾ ਆਊਗੇ ਹਲ ਬਈ।
ਸੱਟਾਂ ਕਿਹਦੇ ਵੱਜੀਆਂ?
ਵੇਖੀ ਜਾਂਦਾ, ਮੈਂ ਉਹ ਤੁਰਿਆ ਆਉਂਦਾ, ਕਹੀ ਪਹਿਲਾਂ ਉਹਦੇ ਹੱਥ ਸੀਗੀ।
ਕਿਵੇਂ?
ਜਦੋਂ ਮੈਂ ਇੱਥੇ ਆ ਗਿਆ, ਇਹਨੇ ਮੇਰੇ ਇਹਦੇ ਉਹਦੇ ਹੱਥ 'ਚ ਫੜ ਕੇ ਆਪਦੇ 'ਚ ਕਰਕੇ ਕਹਿੰਦਾ ਫੋਟੋ ਖਿੱਚ ਦੇ, ਮੋਢੇ ਤੇ ਧਰ ਲਈ।
ਨਹੀਂ, ਅਸੀਂ ਪਾਣੀ ਲਾ ਰਹੇ ਸੀ। ਨਹੀਂ, ਉਹ ਖੂੰਜੇ 'ਚ ਮੈਂ ਉਹ ਖੂੰਜੇ 'ਚ ਮੈਂ ਘਾਹ ਘੂਹ
ਕੀ ਬੀਜਣ
ਚੱਲ ਬਸ ਛੱਡ
ਸਾਫ਼ ਕਰਕੇ ਆਇਆ।
ਲੱਗਿਆ?
ਦੇ ਪਾਣੀ ਯਾਰ ਇਹਨਾਂ ਨੂੰ।
ਬੀਜਣ ਕੀ ਲੱਗਿਆ?
ਉਹ ਖੂੰਜੇ 'ਚ ਚੜ ਜੂਗਾ ਯਾਰ ਉੱਥੇ ਪਾਣੀ।
ਚੜ ਜਾਣਾ ਬਸ।
ਇੱਕ ਦੋ ਮਿੰਟ ਰੁਕ ਜਾ, ਦਸ ਮਿੰਟ ਰੁਕ ਜਾ।
ਤੈਨੂੰ ਪਤਾ ਵੀ ਕਿੱਧਰ ਹੀ ਜਾਂਦਾ ਪਾਣੀ, ਕਿਵੇਂ ਜਾਲ ਹੈ?
ਹਾਂ ਹਾਂ, ਪਤਾ ਹੈ ਪਤਾ ਹੈ, ਮੈਂ ਹੀ
ਹੈ ਹੈ ਲੈ ਲੈ,
ਬਾਈ ਉਧਰ ਗਾਂਹ ਤਾਂ ਵੱਜੇ ਹੋਏ ਆ ਤੇਰੇ ਨੱਕੇ।
ਛੱਡਿਆ, ਮੈਂ ਹੀ ਛੱਡਿਆ।
ਮੈਂ ਵੇਖ ਲਿਆ ਜੀ ਕੀ ਬੀਜਣ ਲੱਗਿਆ ਇੱਥੇ।
ਹੈਂ ਓ ਬਾਈ,
ਝੋਨਾ ਲਾਵਾਂਗੇ
ਅੱਜ ਵੀ ਕਹਿੰਦੇ ਸਾਡੀ ਬਹੁਤ ਟਾਈਮ ਬਾਅਦ ਦੁਬਾਰਾ ਵਾਪਸੀ ਹੋਈ ਆ।
ਗਾਂਹ ਛੱਡਿਆ ਹੋਇਆ ਬਾਈ ਤੂੰ ਕਰ ਦੇ ਹੁਣ ਬੰਦ।
ਬਹੁਤ ਡਿਮਾਂਡ ਤੇ ਸੀ ਕੰਮ, ਕਹਿੰਦੇ ਵੀ ਬਾਈ ਬਲੌਗ ਬਣਾਇਆ ਕਰੋ,
ਮੈਦਾਨ 'ਚ।
ਹਾਂ,
ਬਲੌਗ ਬਣਾਇਆ ਕਰੋ।
ਕਿਵੇਂ?
ਕੀ ਬੀਜਣ ਲੱਗਿਆ ਦੱਸਿਆ ਹੀ ਨਹੀਂ।
ਝੋਨਾ ਝੋਨਾ ਛੱਬੀ ਲਾਵਾਂਗੇ।
ਇੱਥੇ ਇੰਨਾ ਲੇਟ ਹੋ ਗਏ ਤੁਸੀਂ?
ਕੋਈ ਨਾ ਕੋਈ ਨਾ।
ਹੋਰ ਯਾਰ ਲੇਟ ਹੋ ਗਏ।
ਓਹੋ, ਫੁਰਸਤ ਨਹੀਂ ਨਾ ਮਿਲਦੀ ਬਾਕੀ ਕੰਮਾਂ 'ਚ, ਬਾਹਲੇ ਬੀਜੀ ਕਿ ਗਰਮੀ ਕਰਕੇ ਰੁਕੇ ਵੀ ਸੀ, ਚੱਲ ਗਰਮੀ ਨਿਕਾਲੀ ਗਾ ਲਾਂਗੇ।
ਅ ਚੋਬਰ ਬਿਜੀ ਸੀਗਾ ਆਪਣਾ ਇੱਕ ਇਹ। ਹੋਰ ਕੀ। ਨਹੀਂ, ਫੇਰ ਤਾਂ ਸਿਆਲਾਂ ਜੀ ਲਾ ਲੈਣਾ ਸੀ। ਫੇਰ ਤਾਂ ਸਿਆਲਾਂ।
ਕਹਿੰਦਾ ਓਏ ਲਾ, ਕਹਿੰਦਾ
ਉਧਰ ਗੇੜਾ ਮਾਰਿਆ ਇੱਕ
ਬਸ ਉਹ ਚੜ ਗਿਆ, ਉੱਠ ਗਿਆ ਹੋਣਾ ਪਾਣੀ।
ਗਰਮੀ ਹੈ ਓਏ।
ਗੇੜਾ ਮਾਰਾ, ਗੇੜਾ ਮਾਰ।
ਉਹ ਪਾਣੀ ਉੱਠ ਗਿਆ ਹੋਣਾ ਬਾਬੇ, ਛੱਡ ਦੇ।
ਲੈ ਓਏ ਓਏ,
ਉਹ ਗੇੜਾ ਮਾਰਾ ਤੂੰ ਮਾੜਾ ਜਿਹਾ ਉੱਥੇ ਤੱਕ ਯਾਰ, ਬਾਅਦ ਚੋਂ ਆ ਕੇ ਬੰਦ ਕਰ ਦੀ। ਜਾਈ ਜਾਈ ਗੇੜਾ ਮਾਰਿਆ ਜੀ।
ਕਈ ਨਹੀਂ ਫੜਾਉਂਦਾ ਉਹਨੂੰ, ਉਹਨੂੰ ਕੰਮ ਕਰਨਾ, ਤੂੰ ਤਾਂ ਐਵੇਂ ਪ੍ਰਭਾਵ ਪਾਈ ਜਾਂਦਾ ਕਈ ਹੱਥ 'ਚ ਵੜ ਕੇ,
ਉਹ ਖੂੰਜੇ 'ਚ ਦੇਖ ਆਈ ਪਾਣੀ ਤੁਰ ਪਊਗਾ। ਉਹ ਫਿਰ ਦੇਖਣਾ ਪੈਂਦਾ ਨਾ, you know, ਪਾਣੀ ਪੂਣੀ ਸਾਰਾ ਕੁਛ।
ਐਵੇਂ ਪ੍ਰਭਾਵ ਪਾਈ ਜਾਂਦਾ। ਉਹਨੂੰ ਵਿਚਾਰੇ ਨੇ ਨੱਕਾ ਨਾ ਚੱਲ ਉੱਥੇ ਵੱਟ ਵੁੱਟ ਪੋਚਣੀ ਹੋਣੀ ਜਾ ਕੇ।
ਨਹੀਂ, ਬਟ ਅਸੀਂ ਬਾਅਦ ਚ ਪੁੱਛਾਂਗੇ।
ਹਾਂ, ਮੈਂ ਤੈਨੂੰ ਐਂ ਪੁੱਛਦਾ ਵੀ ਪਹਿਲਾਂ ਤਾਂ ਰੁਕ ਜਾਣਾ ਸੀਗਾ, ਸਿਆਲਾਂ ਚ ਲਾ ਲੈਣਾ ਸੀਗਾ, ਗਰਮੀ ਕੱਢ ਲੈਣੀ ਹਜੇ।
ਤੁਸੀਂ ਸਾਬੇ ਦੱਸੋ ਕਦੋਂ ਜਾਣਾ ਹੈ? ਨਹੀਂ ਨਹੀਂ ਨਹੀਂ, ਬਹੁਤ ਆ ਇੰਨੇ ਕੁ
ਅੱਜ ਕਹਿੰਦਾ, ਅੱਜ ਕਹਿੰਦਾ ਬੱਦਲ ਜਿਹਾ, ਕਹਿੰਦਾ ਅੱਜ ਲਾ ਲਈ। ਬੱਦਲ ਵੇਖ ਕਿਤੇ ਨਹੀਂ ਝੋਨਾ ਲਾਉਣ ਲੱਗਿਆ ਅੱਜ।
ਨਾ। ਹਾਂ, ਪਾਣੀ ਤਾਂ ਨਹੀਂ ਲਾਇਆ ਵਾ, ਵੀ ਠੰਡਾ ਜਿਹਾ ਮੌਸਮ ਆ।
ਸਾਰਿਆਂ ਦੇ ਏਡੇ ਏਡੇ ਹੋ ਗਏ, ਤੁਹਾਡਾ ਮੈਂ ਕਹਿੰਦਾ ਇਕੱਲਾ ਗਿਆਰਾ ਹੀ ਖੜਾ ਤੇ ਆਸੇ ਪਾਸੇ ਕੋਈ ਸਾਰਿਆਂ ਦੇ ਲੱਗੇ ਹੋਏ ਆ ਦੂਰ ਦੂਰ ਤੱਕ, ਇਹਨਾਂ ਦਾ ਇਕੱਲਾ ਹੀ ਗਿਆਰਾ ਖੜਾ ਇੱਕ।
ਨਹੀਂ, ਅਸੀਂ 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 ਦੂ ਚਿੱਤੀ ਚੀਜ਼ ਸੀ ਨਾ।
ਦੋ ਚੱਟੀ ਚ ਸੀਗੀ ਕਿਆ?
ਹੋਰ ਕੀ, ਪਹਿਲਾਂ ਅਸੀਂ ਕੁਝ ਹੋਰ ਲਾਉਣਾ ਸੀਗਾ, ਫਿਰ ਹਾਰ ਕੇ ਸੀਗਾ ਯਾਰ ਘਾਹ ਘੂ ਪਾਵਾ, ਨਾਲੇ ਘਾਹ ਵਰ ਜੋ ਅਸੀਂ ਝੋਨਾ ਹੀ ਲਾ ਲਈਏ।
ਹੂੰ ਫਿਰ ਕਿੱਥੇ ਐਵੇਂ ਟੱਕਰਾਂ ਮਾਰਨੀ ਬਣ ਗਿਆ, ਪੱਟਣਾ ਪੱਟਣਾ ਪਊਗਾ ਨਾ, ਇੰਨੀ ਥੋੜਾ ਖੇਜਲ ਕੌਣ ਕਰੂਗਾ ਫਿਰ ਐਵੇਂ, ਫੇਰ ਫੇਰ ਐਵੇਂ ਰੰਗ ਕਾਲਾ ਹੋ ਜਾਂਦਾ ਮੁੰਡੇ ਦਾ।
ਹੋਰ ਯਾਰ। ਨਹੀਂ, ਹੋਰ ਕੁਛ ਲਾਉਂਦੇ ਫਿਰ ਘਾਹ ਹੋਰ ਹੋ ਜਾਣਾ ਸੀ। ਰੰਗ ਤਾਂ ਪਹਿਲਾਂ ਹੀ ਹੈਗਾ। ਨਹੀਂ, ਰੰਗ ਤਾਂ ਦੋ ਹੀ ਆ ਰੱਬ ਦੇ, ਇੱਕ ਕਾਲਾ ਤੇ ਚਿੱਟਾ।
ਦੋ ਹੀ ਆ? ਨਹੀਂ ਯਾਰ, ਬਰਾਊਨ ਵੀ ਤਿੰਨ ਹੋ ਗਏ ਹੁਣ, ਡੱਬ ਖਰਾਬਾ ਵੀ ਹੋ ਜਾਂਦਾ ਵਿੱਚ ਵਿੱਚ ਕਈਆਂ ਦੇ।
ਬਰਾਊਨ ਵੀ ਹੋ ਗਿਆ। ਨਹੀਂ, ਉਹ ਤਾਂ ਫਲੈਰੀ ਵਾਲੇ ਤੇ ਨਾ।
ਨਹੀਂ, ਉਹ ਵੀ ਹੋ ਜਾਂਦਾ ਗਰਮੀ ਨਾਲ।
ਅੱਛਾ, ਹੂੰ ਹੂੰ ਚੱਲ ਕੋਈ ਨਾ, ਹੁਣ ਤੂੰ ਦੋ ਕੁ ਦਿਨਾਂ ਬਾਅਦ ਨਿਖਰ ਗਿਆ, ਹੁਣ ਅਸੀਂ ਕੀ ਕਹੀਏ? ਤੂੰ ਫੇਰ ਕੈਮਰਾ ਔਨ ਕਰ ਲਿਆ ਜਦੋਂ ਜਦੋਂ ਤੂੰ ਸਾਫ਼ ਜਾਓਗੇ।
ਉਹ ਮੇਰਾ ਤਾਂ ਆਪ ਰੰਗ ਕਾਲਾ ਹੋ ਗਿਆ,
ਹੁਣ ਤੂੰ ਕੈਮਰਾ ਔਨ ਕਰ ਲਿਆ ਹੈ।
ਕਾਲਾ ਰੰਗ ਹੋ ਗਿਆ ਸੀ, ਰੰਗ ਕਾਲਾ ਹੋ ਗਿਆ।
ਮੈਂ ਵੀ ਆਹੀ ਗਾਣਾ ਗਾਉਣ ਲੱਗਾ। ਮੰਤਰੀ ਵੀ ਘਰੇ ਆ ਯਾਰ ਅੱਜ ਤਾਂ। ਮੰਤਰੀ ਛੁੱਟੀ ਆ।
ਮੰਤਰੀ ਕਰਿਆ, ਮੰਤਰੀ ਦੇਖਣ, ਮੰਤਰੀ ਮੁੰਤਰੀ ਹੁਣੀ ਜਦੋਂ ਬਲੌਗ ਬਣਾਉਣ ਹਟ ਗਏ, ਮੰਤਰੀ ਦੇਖਣ ਹੀ ਹਟ ਗਏ।
ਮੰਤਰੀ ਨੂੰ ਫੋਨ ਲਾ।
ਮੰਤਰੀ ਮੰਤਰੀ ਦਾੜੀ ਏਡੀ ਹੋਈ ਪਈ ਆ। ਹੈ ਮੌਸਮ ਠੀਕ ਹੈ ਅੱਜ? ਹਾਂ, ਕੀ ਕਰ ਦੇਣਾ ਹੋਊਗਾ?
ਕਾਲਾ ਕਾਹਦੇ ਨਾਲ ਬਾਈ? ਕਹਿੰਦਾ ਤਾਂ ਪਤਾ ਹੈ ਨਹੀਂ ਕਿ
ਨਹੀਂ, ਆਹ ਮੁੰਡੇ ਦੀ ਗੱਲ ਕਰਦਾ ਮੈਂ, ਇਹਦੀ ਇਹ ਨੈਚੁਰਲੀ ਆ।
ਹਾਂ ਨਹੀਂ, ਕੱਦੂ ਜਦੋਂ ਕਰਾਂਗੇ ਉਦੋਂ ਲੇਟਾਂਗੇ।
ਆਹੋ ਯਾਰ, ਵਿੱਚ ਦੋ ਛਾਲਾਂ ਮਾਰ ਕੇ ਲੈਟ ਲੂਟ ਲੈਟ ਜਾ ਮਾੜਾ ਜਿਹਾ ਜਾ ਕੇ, ਲੰਮਾ ਪਿਆ ਇੱਥੇ ਜਾ ਕੇ, ਕੁਛ ਨਹੀਂ ਹੁੰਦਾ, ਫੇਰ ਹੀ ਪ੍ਰਭਾਵ ਜਾ। ਮੈਂ ਮੇਰਾ ਕੈਮਰਾ ਇੱਧਰ ਨੂੰ ਕਰ ਲਾਂ, ਤੂੰ ਲੰਮਾ ਪਿਆ ਪਾਣੀ ਦੇ ਛਿੱਟੇ ਤੇ ਮਾਰ ਲਾ, ਗਾਰਾ ਗੂਰਾ ਲਵੇੜਦਾ ਮੂੰਹ ਤੇ ਸਾਰੇ ਤੇ।
ਠੀਕ ਆ,
ਓਏ ਉਹ ਹਾਕਾ ਮਾਰੀ ਉਹਦਾ ਨੱਕਾ ਲਾਇਆ ਜਾ ਕੇ, ਇੱਥੇ ਲੱਗਿਆ ਹੋਇਆ।
ਇਹੀ ਤਾਂ ਭੰਨਣਾ ਵਾ।
ਪਾਣੀ ਹੋ ਗਿਆ ਪੂਰਾ?
ਹਾਂ ਹਾਂ
ਲੈ ਨੱਕਾ ਦੇਖੀ, ਨੱਕਾ ਦੇਖੀ ਲਾਉਣਾ। ਲੈ
ਲਿਆ ਜੱਸਾ ਲਓ ਹੁਣ ਲਾਉਣਾ, ਹੁਣ ਇੱਜ਼ਤ ਦਾ ਸਵਾਲ ਆ, ਹੁਣ ਇੱਜ਼ਤ ਦਾ ਸਵਾਲ ਆ।
ਏ ਇੰਨੇ ਇੰਨੇ ਵਾਲਾ ਕਿੱਥੇ ਆ ਯਾਰ ਇਹ? ਇੰਨੇ ਵਾਲਾ ਕਿੱਥੇ ਬੰਦਾ ਇਹ? ਇੰਨੇ ਵਾਲਾ ਤਾਂ ਬੰਦਾ ਹੀ ਹੈ ਨਹੀਂ ਇਹ ਨੱਕੇ ਨੁੱਕੇ ਲਾਉਣ ਵਾਲਾ ਯਾਰ।
ਐਸਾ ਦੇ ਤਾਂ ਤੈਨੂੰ ਫਿਰ ਤੂੰ ਗਲਤ ਹੀ ਕਹਿ ਗਿਆ ਯਾਰ,
ਆਏ ਨੱਕਾ ਥੋੜੀ ਲੱਗ ਹੁੰਦਾ ਯਾਰ,
ਇਹ ਵੀ ਤੂੰ ਗਲਤ ਹੀ ਕਹਿ ਗਿਆ ਫਿਰ।
ਤੈਨੂੰ ਪਤਾ ਹੀ ਆ ਨੱਕਾ ਕਿਵੇਂ ਲੱਗਦਾ ਹੁੰਦਾ।
ਠੀਕ ਹੈ ਜੀ।
ਤੇ ਜੇ ਮੈਨੂੰ ਪਤਾ ਹੁੰਦਾ ਹੁਣ ਮੈਂ ਲਾ ਲੈਂਦਾ।
ਨਹੀਂ ਮੈਨੂੰ ਪਤਾ ਨੱਕਾ ਕਿਵੇਂ ਲਾਉਣਾ।
ਸਾਰੇ ਤਾਂ ਮਿੱਟੀ ਰੋੜਤੀ ਵਿੱਚ। ਇੱਕ ਬੰਦਾ ਹੋਰ ਦਰਸ਼ਕ ਆ ਗਿਆ, ਉਹ ਕਹਿੰਦਾ ਮੈਂ ਵੀ ਵੇਖਣਾ ਨੱਕਾ ਲਾਉਂਦਾ ਮੁੰਡਾ। ਇਹ ਨੱਕਾ ਕਿਵੇਂ ਲਾਉਂਦਾ ਇਹ? ਇਹਨਾਂ ਦੀ ਟ੍ਰੇਨਿੰਗ ਨਹੀਂ ਦਿੱਤੀ ਇਹਨੂੰ।
ਮਿੱਟੀ ਬਾਈ ਲੱਭਦਾ ਇਹਦਾ ਪੈਰਾਂ 'ਚ ਤਾਂ ਤੇਰੇ ਮਿੱਟੀ ਪਈ ਆ।
ਉਹ ਪਰੇ ਨੂੰ ਨਾ ਜਾ ਆਪਣੀ ਮਿੱਟੀ ਲੱਭਣ ਓਏ।
ਚੱਕ ਲਾਦਾ
ਹੈ ਮਾੜਾ ਯਾਰ ਨੱਕਾ, ਨੱਕੇ ਦੀ ਗੱਲ ਜੀ ਹੈ ਨਹੀਂ।
ਹਾਂਜੀ ਬਾਈ,
ਹਾਂ ਪੂਰੀ ਕਾਹਦਾ ਮਾਰਦਾ?
ਨੱਕਾ ਲਾਤਾ। ਚਲੋ ਦੱਸਦੇ ਆ। ਠੀਕ ਆ ਬਾਈ।
ਹਾਂ ਉਹ ਪਰੀਆਂ ਚੱਕਣੀਆਂ ਬਾਈ ਕਹਿੰਦਾ ਉਹ ਲਾ, ਉਹ ਕਹਿੰਦਾ ਉਧਰ ਆਇਆ, ਕਹਿੰਦਾ ਪੱਠੇ ਵੱਢੀ ਆਇਆ, ਕਹਿੰਦਾ ਮੈਂ ਚੱਕ ਕੇ ਲੈ ਕੇ ਆਣੀ ਆ।
ਨਹੀਂ ਨਹੀਂ ਬਾਈ, ਇੰਨੇ ਇੰਨੇ ਪੰਪਾਂ 'ਚ ਨਹੀਂ ਮੈਂ ਆਉਂਦਾ ਹੁੰਦਾ।
ਹੈ ਤਕੜਾ ਕਹਿੰਦਾ ਮੁੰਡਾ ਜਿੰਮ ਜੁਮ ਲਾਉਂਦਾ, ਮਹੀਨਾ ਹੋ ਗਿਆ ਜਿੰਮ 'ਚ ਵੜਿਆ ਤਾਂ ਹੈ ਨਹੀਂ, ਕੱਲ ਹੀ ਗਿਆ ਪਹਿਲੇ ਦਿਨ ਵਾਹਵਾ ਟਾਈਮ ਬਾਅਦ।
ਯਾਰ ਮੈਂ ਮੈਂ ਜਵਾਕ ਛੱਡ ਕੇ ਗਿਆ, ਛੱਡਾ ਛੱਡਾ ਮੈਂ ਜਵਾਕ ਛੱਡ ਕੇ ਮੈਂ ਆ ਗਿਆ। ਚੰਗਾ ਚੰਗਾ। ਉਹ ਲਿਆਉਂਦਾ ਦੀਪੇ ਬਾਈ, ਉਧਰ ਤਾਂ ਛੱਡਿਆ ਹੋਇਆ ਨਾ ਪਾਣੀ ਦਾ।
ਤੂੰ ਮੇਰੀ ਗੱਲ ਸੁਣ, ਬਾਕੀ ਤਾਂ ਠੀਕ ਆ, ਤੂੰ ਇਹਨੂੰ ਕੰਮ ਨਾ ਛੱਡ ਕੇ ਜਾ, ਕਈ ਕੋਈ ਨਾਲ ਹੀ ਲੈ ਜਾਣਾ ਐਵੇਂ ਨੇ, ਹੋਰ ਵੜ ਦੇਣਾ ਇੱਥੇ ਉਹ ਹੋਏ ਨੇ।
ਨਹੀਂ ਚੱਲ ਇਹਨੇ ਆ ਆ ਜਾਣਾ ਇਹਨੇ। ਜਸ ਕਰਨ ਖਿੱਚ ਕੇ ਰੱਖ ਕੰਮ ਚੰਗਾ। ਹਾਂ ਖਿੱਚ ਗਈ ਆ।
ਹੁਣ ਕਰਨਾ ਕੀ ਆ ਹੋਰ?
ਹੁਣੇ ਬੱਟਾਂ ਕੱਦੂ ਕਰਾਂਗੇ।
ਕੱਦੂ ਕਰੇ ਪੈਰਾਂ ਨਾਲ ਕੱਦੂ ਕਰਨਾ, ਟਰੈਕਟਰ ਲੈ ਕੇ
ਨਾ ਨਾ ਟਰੈਕਟਰ ਆਉਂਦਾ, ਟਰੈਕਟਰ ਟਰੈਕਟਰ ਆਉਂਦਾ ਪੋਚੂਗਾ।
ਹੈ ਬੱਟਾਂ ਪੋਚਣੀਆਂ ਸਾਰੀਆਂ, ਬੱਟਾਂ ਦੇ ਬੱਟਾਂ ਉਹੀ ਪੋਚੀਆਂ ਬਚਾਈਆਂ ਸਾਈਡ ਤੇ, ਐਡਾ ਐਡਾ ਘਾਹ ਹੋਇਆ ਪਿਆ। ਲੈ ਇਹਨਾਂ ਨੂੰ ਕੀ ਪੋਚਣਾ।
ਨਹੀਂ ਨਹੀਂ ਬਟਾਂ ਦਾ
ਕਿੰਨੇ ਟਾਈਮ ਬਾਅਦ ਤੂੰ ਆਏ ਇੱਥੇ? ਇੱਥੇ ਆਇਆ ਮੈਂ ਅੱਜ
ਖਾਸੇ ਸਾਲਾਂ ਬਾਅਦ ਆਇਆ।
ਖਾਸੇ ਸਾਲਾਂ ਬਾਅਦ। ਹੈ ਚਾਨਣਾ ਪਾਓ ਮਾੜਾ ਜਿਹਾ, ਉਹ ਜਿਹੜਾ ਘਾਹ ਹੋਇਆ ਐਡਾ ਐਡਾ ਉਹ ਸਾਹਮਣੇ, ਇਹਦਾ ਕੀ ਰਾਜ ਆ? ਵਿੱਚ ਵੀ ਹੋਇਆ ਵਾ, ਵਿੱਚ ਵਿੱਚ ਵੀ ਹੋਇਆ ਰਾਜ ਦੱਸ ਮਾੜਾ ਜਿਹਾ।
ਇਹਦਾ ਇਹਦਾ ਰਾਜ ਬਹੁਤ ਗਹਿਰਾ, ਇਹਦਾ ਰਾਜ ਬਹੁਤ ਗਹਿਰਾ।
ਹੈ ਸਬਜ਼ੀ ਸੁਬਜ਼ੀ ਤੇ ਨਹੀਂ ਧਰਦੇ ਵੱਢ ਵੱਢ ਕੇ?
ਨਾ ਨਾ ਇਹ ਯਾਰ ਦਾਨ ਪੁੰਨ ਵਾਸਤੇ ਛੱਡੀ ਸੀ,
ਦਾਣ ਪਾਉਣ ਵਾਸਤੇ ਪਸ਼ੂ ਵੀ ਛੱਡ ਦੇਣੇ ਵਿੱਚ ਲਿਆ ਕੇ ਚਾਰ।
ਬਸ ਦਾਨ ਪੁੰਨ ਵਾਸਤੇ ਛੱਡੀ ਸੀ।
ਤੂੰ ਕਹਿੰਦੀ ਆ ਮੰਤਰੀ ਫਿਰ ਕਹਿੰਦੇ ਅੱਜ ਕਰੀ ਆ।
ਨਹੀਂ ਤੇ ਮੈਂ ਮਿਹਨਤ ਲਾਉਂਦਾ ਸੀ ਸੁੱਖ ਜੋਲ ਵਾਂਗੂ ਪਹਿਲਾਂ, ਹੁਣ ਮੈਂ ਛੱਡ ਤੇ।
ਓਹੋ ਓਹੋ ਓਹੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਖਿੱਚ ਲਿਆ।
ਉਹ ਨਹੀਂ ਆਈ ਨਹੀਂ ਜਦੋਂ ਜਦੋਂ ਸਹੀ ਨਹੀਂ ਲੈ।
ਮਹੀਨਾ ਹੋ ਗਿਆ ਜਿੰਮ ਨਹੀਂ ਵੜਿਆ, ਕੱਲ ਜਾ ਕੇ ਚੱਕਰ ਆਉਣ ਲੱਗ।
ਕੱਲ ਨਹੀਂ ਪਰਸੋਂ ਸੀ।
ਪਰਸੋਂ ਪਹਿਲੇ ਦਿਨ ਗਿਆ, ਦੋ ਕੁ ਸੈੱਟ ਲਾ ਕੇ ਚੱਕਰ ਆਉਣ ਲੱਗੇ ਵਿਚਾਰੇ ਨੂੰ, ਉਹਦੇ ਲੰਮਾ ਪੈ ਗਿਆ, ਮਹਾਂ ਉੱਥੇ ਲੈ ਕੇ ਆਂਦਾ ਚੱਕ ਕੇ।
ਗਰਮੀ ਦਾ ਉਹ ਤਾਂ ਤੁਹਾਨੂੰ ਪਤਾ ਹੀ ਹੈ ਗਰਮੀ ਕਿੰਨੀ ਸੀ ਯਾਰ।
ਓਹੋ,
ਇਹ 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 ਯਾਰ ਇਹ ਨਾ ਇਹ ਜਿਹੜੀ ਗਰਮੀ ਹੈ ਨਾ, ਇਹ ਹਿਊਮਨ ਬਾਡੀ ਵਾਸਤੇ ਪਰਫੈਕਟ ਨਹੀਂ ਇਸ ਵਾਰ ਵਾਲੀ, ਬੜਾ ਜ਼ਿਆਦਾ ਹਾਈ ਟੈਂਪਰੇਚਰ ਆ।
ਤਾਂ ਇਹ ਤੋਂ ਕਹੀਂ ਝੋਨਾ ਨਹੀਂ ਲਾਇਆ ਗਰਮੀ ਕਰਕੇ। ਹੈਂ, ਆਪਣੇ ਮੀਂਹ ਨਹੀਂ ਪੈਂਦਾ ਨਾ।
ਹਾਂ, ਇਹ ਹਿਊਮਨ ਬਾਡੀ ਇੰਨੀ ਗਰਮੀ ਝੱਲਦੀ ਨਹੀਂ, ਆਪਾਂ ਤਾਂ ਧੱਕੇ ਨਾਲ ਤੁਰੇ ਫਿਰਦੇ ਆ, ਆਮ ਹਿਊਮਨ ਬੀਇੰਗ ਨਹੀਂ ਝੱਲ ਸਕਦਾ।
ਅੱਛਾ, ਓਹੋ, ਗਿਆਨ ਦੀਆਂ ਗੱਲਾਂ ਹੈ। ਕਿੱਥੇ ਗੋਲਾ, ਕਿੱਥੇ ਗੋਲਾ ਸੱਟਣ ਲੱਗਿਆ? Punjab ਬਾਈ ਕਹਿੰਦਾ
ਕਿਹੜਾ ਗੋਲਾ ਸਿੱਟਣਾ?
ਗੋਲਾ ਸੱਟਣ ਲੱਗਿਆ, ਕਹਿੰਦਾ Punjab ਤੇ ਸਾਰੇ ਬੰਦਿਆਂ ਦਾ ਚਿੱਟੇ ਵਾਲਾ ਕੰਮ ਹੋ ਜਾਣਾ। ਚਿੱਟੇ ਵਾਲਾ ਕਿਵੇਂ ਰੰਗ ਗੋਰਾ ਹੋ ਜਾਣਾ ਕਿ ਊਂ ਨਸ਼ੇ 'ਚ ਹੋ ਜਾਣਾ?
ਅੱਛਾ ਬਈ,
ਖਤਮ ਹੋ ਜਾਣਾ ਕੰਮ। ਓਹੋ, ਬਾਈ ਨੇ ਤਾਂ ਖਤਮ ਹੀ ਕਰਤੇ।
ਐਵੇਂ ਪਰਮਾਣੂ ਬੰਬ ਸਿੱਟਣਾ?
ਤੇ ਬੰਬ ਬੰਬ ਸੱਟਣਾ, ਬੰਬ ਕਿਹਨੇ ਸੱਟਣਾ ਬੰਬ?
ਕਿਹਨੇ ਸਿੱਟ ਦੇਣਾ ਪਰਮਾਣੂ ਬੰਬ ਬਾਈ? ਠੀਕ ਆ, ਤੇ ਫਿਰ ਰਹਿਣ ਦੀਏ।
ਓਏ ਆਹੋ, ਰਹਿਣ ਦੇ, ਖੱਡ ਪਰੇ। ਮੈਂ ਕਹਿੰਦਾ
ਚਲੋ ਜ਼ਿੰਦਗੀ ਜੀਤੇ ਐ, ਕੱਲ ਨੂੰ ਤਾਂ ਬੰਬ ਸਿੱਟ ਦੇਣਾ।
ਇੱਕ ਤਾਂ ਨਹੀਂ ਰਹਿ ਗਿਆ ਹੁਣ ਆਪਣੇ ਕੋਲੇ,
ਆ ਬਾਈ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦੇ ਦਿਓ।
ਸਾਨੂੰ ਜਾਂਦੀ ਹੋ ਰਹੀ, ਸਾਨੂੰ ਇੱਕ ਤਾਂ ਰਹਿ ਗਿਆ, ਸਾਨੂੰ ਵਧੀਆ ਰਿਵਿਊ ਭੇਜ ਦਿਓ। ਹਾਂ,
ਮੈਂ ਕਿਹਾ ਅੱਜ ਹੀ ਕੰਮ ਨੂੰ, ਕੱਲ ਨੂੰ ਤਾਂ ਵੱਡੇ ਨਹੀਂ ਜਾਣੇ।
ਉਹੀ ਤਾਂ ਗੱਲ ਆ। ਓਏ ਉਹ ਲੱਗਿਆ ਵਾ, ਕਹਿੰਦਾ ਅੱਜ ਹੀ ਕੰਮ ਨਿਬੇੜਨਾ, ਕੱਲ ਦਾ ਵੱਡੇ ਜਾਣੇ। ਇਹ ਇਹ ਬਾਈ, ਇਹ ਬਾਈ ਮੰਤਰੀ ਕਾ ਬਾਈ ਆ।
ਇਹ ਪਤਾ ਹੀ ਲੱਗ ਜਾਂਦਾ, ਪਤਾ ਹੀ ਲੱਗ ਜਾਂਦਾ।
ਅੱਜ ਮੰਤਰੀ ਕਿਵੇਂ ਨਹੀਂ ਗਿਆ?
ਪਤਾ ਨਹੀਂ ਯਾਰ, ਮੰਤਰੀ ਨੂੰ ਹਾਕ ਵੀ ਮਾਰੀ ਸੀ, ਮੂੰਹ ਜਿਹਾ ਬਣਾ ਕੇ ਲੰਘ ਗਿਆ।
ਮੂੰਹ ਮੂੰਹ ਬਣਾ ਕੇ ਲੰਘ ਗਿਆ, ਇਹ ਕੀ ਚੱਕਰ ਹੋਇਆ ਬਈ?
ਆ ਉੱਥੇ ਖੜਾ ਸੀ, ਮੈਂ ਕਿਹਾ ਮੰਤਰੀ ਓਏ, ਐਂ ਦੇਖਿਆ ਜਾ ਵੜਿਆ।
ਹਾਂ, ਪਤਾ ਗੱਲ ਕੀ ਆ, ਹੁਣ ਤਾਂ ਦਿਨ ਆ, ਹੁਣ ਤਾਂ ਉਹਨੂੰ ਤੂੰ ਦਿਖਿਆ ਵੀ ਹੋਏਗਾ, ਫੇਰ ਵੀ ਮੂੰਹ ਬਣਾ ਕੇ ਚਲਾ ਗਿਆ।
ਹਾਂ ਹੋਰ ਕੀ, ਹੋਰ ਕੀ, ਮਾੜੀ ਗੱਲ ਆ।
ਮਾੜੀ ਗੱਲ ਆ, ਮਾੜੀ ਗੱਲ, ਗੱਲ ਗੱਲ ਮਾੜੀ ਮਾੜੀ ਗੱਲ।
ਬਾਕੀ ਹੁਣ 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 ਮੰਤਰੀ ਆ ਨਾ ਫਿਰ ਤਾਂ ਫਿਰ ਪ੍ਰਭਾਵ ਉਹ ਚੀਜ਼ ਦਾ ਵੀ ਹੁੰਦਾ ਅਸਰ ਜਿਹਾ।
ਮੰਤਰੀ ਹੁਣ ਗਾਂ ਸਿਆਲ ਆ ਜਾਣੇ ਆ, ਹੁਣ ਆਪਣੇ ਰੰਗ ਦੋਵਾਂ ਦੇ ਗੋਰੇ ਹੋ ਜਾਣੇ ਆ।
ਹੂੰ, ਦੋਹਾਂ ਦੇ ਕੀ ਕਹਿੰਦੇ, ਇੱਕ ਤਾਂ ਹੋਊਗਾ, ਇੱਕ ਤਾਂ ਗੋਰਾ ਹੈਗਾ ਹੀ ਆ।
ਮੇਰਾ ਮੇਰਾ ਹਜੇ ਉਵੇਂ ਨਹੀਂ ਨਾ ਹੋਇਆ, ਮੇਰਾ ਤਾਂ ਬਾਹਲਾ ਕਾਲਾ ਹੋ ਗਿਆ ਰੰਗ। ਕੰਮ ਕੁਮ ਕਰੀਦਾ ਨਾ ਫਿਰ ਤੁਹਾਡੇ ਥੋੜੀ ਵੀ ਬੱਟ ਤੇ ਇੱਕ ਦਿਨ ਕਈ ਚੱਕ ਕੇ ਖੜ ਦੇਣਾ ਆ ਕੇ।
ਹਾਂ ਹਾਂ, ਚਾਚਾ ਫੋਟੋ ਖਿੱਚ ਦੇ।
ਕਿੱਦਾਂ ਬਾਈ ਵੈਕਸੀ ਫੋਟੋ ਗਏ ਦਿਓ, ਬੱਟ ਕੋਲੇ ਖੜਾ ਪਰਲੀ ਕੋਲੇ।
ਉਹ ਮੈਂ ਫੋਨ ਦੀ ਕਲੈਰਿਟੀ ਚੈੱਕ ਕਰਨੀ ਫਿਰ, ਪੰਦਰਾਂ ਪ੍ਰੋ ਮੈਕਸ ਤੇ ਇੰਨੇ ਪੈਸੇ ਵੀ ਲਾਏ ਆ।
ਕਲੈਰਿਟੀ ਉਹ ਉੱਥੇ ਮੇਰੀ ਗੱਲ ਸੁਣ, ਉਹ ਬੱਟ ਪਰੇ ਦੇਖ ਲਾ, ਉਹ ਤੇ ਚੌਦਾਂ ਪੰਦਰਾਂ ਐਕਸ ਤੇ ਜਾ ਕੇ ਉੱਥੇ ਤੇਰਾ ਤੇਰਾ ਮਾੜੀ ਸ਼ਕਲ ਦੇਖੀ ਮੈਨੂੰ ਜਾ ਕੇ, ਉਹ ਵੀ ਧੁੰਦਲੀ ਜੀ। ਇੱਥੇ ਫਾਈਵ ਐਕਸ
ਲੈ ਜੇ ਜੇ ਇਹ ਵੀ ਚੌਦਾਂ ਐਕਸ ਵੀ ਧੁੰਦਲਾ ਕਰ ਰਿਹਾ ਯਾਰ, ਯਾਰ ਬਾਹਲੀ ਗਲਤ ਗੱਲ ਆ। ਕੀ ਫਾਇਦਾ ਇੰਨੇ ਇੰਨੇ ਪੈਸੇ ਲਾਏ ਦਾ ਕੀ ਫਾਇਦਾ ਯਾਰ।
ਹੋਰ ਹੁਣ ਇਦੂਗਾ ਹੋਰ ਕੀ ਲੈ ਲਈਏ? ਉਹ ਪਤਾ ਗੱਲ ਕੀ ਆ, ਬੰਦਾ ਗਲਤ ਸੀ ਵਿੱਚ ਤਾਂ ਨਹੀਂ ਕਲੈਰਿਟੀ ਆਈ।
ਨਹੀਂ ਯਾਰ, ਨਹੀਂ ਯਾਰ, ਪੰਦਰਾਂ ਪੰਦਰਾਂ ਚੌਦਾਂ ਐਕਸ ਵੀ ਜਾ ਯਾਰ ਚਾਚਾ ਯਾਰ, ਜਾ ਯਾਰ ਚੌਦਾਂ ਐਕਸ ਜਾ ਯਾਰ, ਸਾਬੇ ਸਾਬੇ ਖਵਾ ਗਿਆ ਬਈ।
ਜੇ ਕਿਤੇ ਹੁਣ ਉਹੀ ਮੈਂ ਖੜਾ ਹੁੰਦਾ ਵਿੱਚ ਹੈ, ਕਿੱਥੇ ਆਵਾਂ? ਚੱਲ ਫਿਰ ਮੈਂ ਜਾਵਾਂ। ਲੈ ਲੈ ਵੀ ਸਾਬੇ ਖਵਾ ਕੇ ਲੈ ਗਿਆ।
ਬਰਥਡੇ ਦੀ ਪਾਰਟੀ ਰਹਿੰਦੀ ਆਪਣੀ।
ਹੁਣ ਤਾਂ ਤੂੰ ਹੁਣੇ ਤਾਂ ਤੂੰ ਮੈਨੂੰ ਹੁਣ ਹੁਣੇ ਤੂੰ ਮੈਨੂੰ ਐਂ ਕਹਿੰਦਾ ਸੀਗਾ ਬਰਥਡੇ ਤਾਂ ਲੰਘ ਗਿਆ, ਮਹੀਨਾ ਹੋਇਆ ਬਰਥਡੇ ਲੰਘ ਗਿਆ, ਮਹੀਨਾ ਮਹੀਨਾ ਹੋ ਗਿਆ।
ਕੋਈ ਨਾ, ਆਪਣੀ ਪਾਰਟੀ ਪੈਂਡਿੰਗ ਆ, ਆਪਣੀ ਪਾਰਟੀ ਪੈਂਡਿੰਗ ਆ।
ਤੂੰ ਪਾਰਟੀ ਦਾ ਦਿਨ ਕਿੱਥੇ ਗਿਆ?
You know ਮੈਂ ਵਿਅਸਤ ਸੀਗਾ।
ਤੂੰ ਫਿਰ ਮੇਰੀ ਗਲਤੀ ਥੋੜੀ ਆ ਵੀ ਇਹ ਚ ਆਪਣੀ ਕੀ ਗਲਤੀ ਹੈ ਇਸਮੇਂ ਭਈਆ, ਇਸਮੇਂ ਹਮਾਰੀ ਕੋਈ ਗਲਤੀ ਨਹੀਂ ਹੈ।
ਲੈ ਗਲਤੀ ਗੁਲਤੀ ਦਾ ਕਾਹਤੋਂ? ਅੱਜ ਆਪਾਂ ਨਾਲ ਆਪਾਂ ਨਾਲੇ ਅਪਕਮਿੰਗ ਇੱਕ ਚੀਜ਼ ਦੇ ਫੋਟੋਆਂ ਖਿੱਚ ਕੇ ਆਉਣੀਆਂ ਤੇ ਇੱਕ ਮੈਨੂੰ ਸਾਬੇ ਖਵਾ ਲਿਆਓ।
ਹਾਂ, ਸਾਰਾ ਦਿਨ ਫੋਟੋਆਂ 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 ਸਭ ਤੜਕੇ ਤੜਕੇ ਦੇ ਗਿਆਰਾਂ ਵਜੇ ਹੋਏ ਆ, ਮੈਨੂੰ ਪਤਾ ਗਿਆਰਾਂ ਵਜੇ ਵੇ, ਗਿਆਰਾਂ ਵਜੇ ਸਾਬੇ ਕੌਣ ਖਾਂਦਾ ਹੁੰਦਾ?
ਮੇਰੀਆਂ ਨਹੀਂ ਖਿੱਚਣੀਆਂ, ਤੁਹਾਡੀਆਂ ਖਿੱਚਣੀਆਂ ਨੇ, ਤੁਹਾਡੀਆਂ ਖਿੱਚਣੀਆਂ ਨੇ। ਮੈਂ ਖਾਨਾ।
ਜਾ ਖਾਇਆ। ਇੱਕ ਵਾਰੀ ਫੇਰ ਹੋ ਜਾਵੇ, ਇੱਕ ਵਾਰੀ ਫੇਰ ਹੋ ਜਾਵੇ, ਇੱਕ ਵਾਰੀ ਫੇਰ ਹੋ ਜਾਵੇ।
ਨਹੀਂ
ਨੇੜੇ ਨੇੜੇ ਆ ਗਏ, ਨੇੜੇ ਆ ਗਏ, ਨੇੜੇ।
ਨਹੀਂ ਨਹੀਂ ਯਾਰ,
ਜਿਹੜਾ ਐਕਸ਼ਨ ਮਾਰਦਾ ਨਾ ਉਹ ਦੇਖਣਾ। ਚੱਲ ਹੱਥ ਜਾ ਕੇ।
ਇੰਨਾ ਨਹੀਂ ਹੋ ਜਾਣਾ।
ਇੱਕ ਤਾਂ ਊਂ ਤੋਤੇ ਰੰਗੀ ਟੀ-ਸ਼ਰਟ ਪਾਈ ਫਿਰਦਾ ਤੂੰ, ਇੱਕ ਤੇਰੀ ਹਰਕਤਾਂ ਤੋਤੇ ਵਾਲੀਆਂ ਹੈਂ।
ਤੋਤਿਆਂ ਦੀਆਂ ਹਰਕਤਾਂ ਹੈ।
ਮੌਸਮ ਵਧੀਆ ਅੱਜ, ਮਸਾਂ ਹੀ ਵਧੀਆ ਹੋਇਆ।
ਹਾਂ ਮੌਸਮ
ਬਹੁਤ ਗਰਮੀ ਸੀ, ਇਸ ਕਰਕੇ ਅਸੀਂ ਨਿਕਲੇ ਨਹੀਂ, ਖੁੱਡਾਂ 'ਚ ਵੜੇ ਹੋਏ ਸੀਗੇ ਤੇ ਦੋ ਚਾਰ ਕੁ ਦਿਨ ਕੰਮ ਕੀਤੇ, ਰੰਗ ਕਾਲਾ ਹੋ ਗਿਆ, ਫਿਰ ਅਸੀਂ ਹੋਰ ਖੁੱਡਾਂ 'ਚ ਵੜ ਗਏ।
ਉਹੀ ਤਾਂ ਹੋਰ ਵੱਡਾ ਯਾਰ ਉਹਦਾ ਹੀ ਪੱਟ ਲਈ ਚਾਚੇ ਨੇ ਤਾਂ।
ਰੰਗ ਬਾਹਲਾ ਕਾਲਾ ਹੋ ਗਿਆ ਜੀ ਭਰਾਵਾ। ਮੈਨੂੰ ਤਾਂ ਸਾਰੇ ਕਹਿਣ ਲੱਗੇ ਤੈਨੂੰ ਕੀ ਹੋ ਗਿਆ, ਖਾਣ ਪੀਣ ਨਹੀਂ ਲੱਗ ਗਿਆ ਕੋ?
ਆਹੋ ਕੋ ਕਹਿ ਵੀ ਨਹੀਂ ਸਕਦੇ ਯਾਰ ਇਹ ਗੱਲ।
ਮੈਂ ਕਿਹਾ ਭਰਾਵਾ ਕੰਮ ਕੀਤੀ ਦਾ। ਹੂੰ ਉਹੀ ਤਾਂ ਗੱਲ ਆ, ਖੁਰਾਕ ਖਾਈ ਦੀ। ਡੌਲੇ ਡੌਲੇ ਫੜਕਦੇ ਮੁੰਡੇ ਦੇ ਅੰਦਰ ਹੀ ਖਿੱਚ ਲੈਂਦਾ ਨਾਲ ਹੀ।
ਹੈ ਹੀ ਨਹੀਂ ਯਾਰ, ਅੰਦਰ ਕੀ ਖਿੱਚਣਾ ਹੈ ਹੀ ਨਹੀਂ।
ਤੂੰ ਵੇਖੀ ਚੱਲ, ਹੁਣ ਆਪਾਂ ਐਪਸ ਕੱਢ ਦਿੰਦੇ ਆ। ਦਿਨ ਕਿੰਨੇ ਆਉਂਦੇ ਆ? ਮਹੀਨਾ ਕੀ ਆਉਂਦਾ ਕੱਢੀ ਜਾ, ਕੰਮ ਆਉਣ ਲੱਗਾ
ਠੀਕ ਆ, ਮੈਂ ਵੀ ਮਗਰ ਮਗਰ ਹੀ ਆਉਣਾ ਹੈ।
ਹੈ।
ਆ ਗਿਆ
ਚਾ ਪੰਡ ਪੰਡ ਚਕਾ ਗਿਆ ਤੂੰ ਬਾਈ ਨੂੰ ਪੰਡ ਲੈ ਕੇ ਪਹਿਲਵਾਨ ਭੇਜਿਆ ਪੰਡ ਚੱਕਣ। ਓਏ ਥੱਲੇ ਨਾ ਜੀ ਪੰਡ ਤੇ ਬੇਇੱਜ਼ਤੀ ਨਾ ਕਰਾ ਦੀ ਮੇਰੀ। ਲੈ ਵੀ ਕਹਿੰਦੇ ਮੁੰਡਾ ਪੰਡ ਚੱਕਣ ਚੱਲਿਆ। ਫਿਰ ਆਪਾਂ ਚੱਲਦੇ ਆਂ ਮੰਤਰੀ ਕੋਲੇ ਤੇ ਮੰਤਰੀ ਨਾਲ ਕਰਦੇ ਆਂ ਵਾਰਤਾਲਾਪ। ਵਾਹਵਾ ਟਾਈਮ ਹੋ ਗਿਆ ਮੰਤਰੀ ਮਿਲਿਆ ਨਹੀਂ। ਮੰਤਰੀ ਨਾਲ ਦਸ ਮਿੰਟ ਹਾਸੀਆਂ ਖੇਡੀਆਂ ਕਰਦੇ ਆਂ ਜਾ ਕੇ। ਲੈ ਵੀ ਕਹਿੰਦੇ ਉਧਰ ਪੰਡ ਬੰਦ ਨਹੀਂ ਆਉਂਦੀ ਆ ਓਏ, ਪੰਡ ਬੰਦ ਨਹੀਂ ਆਉਂਦੀ ਤੈਨੂੰ। ਲੈ ਲੈ ਪੱਠੇ ਕਿਹੜੇ ਕਿਹੜੀ ਉਮਰ ਚ ਵੱਢ ਲਏ ਪੱਠੇ ਤੂੰ? ਹੈ ਅੱਠਵੀਂ ਨੌਵੀਂ ਚ ਮੁੰਡਾ ਪੱਠੇ ਵੱਢਦਾ ਰਿਹਾ, ਉਦੋਂ ਬਾਅਦ ਚ ਕੀ ਹੋ ਗਿਆ ਜੀ?
ਮੈਂ ਹੁੰਦਾ ਸੀਗਾ ਅੱਠਵੀਂ ਨੌਵੀਂ ਚ, ਪਸ਼ੂ ਵੇਚਤੇ ਸੀ ਬੇਬੇ ਨੇ।
ਓਹੋ ਓਹੋ, ਰ- ਰਲ ਜਾਣਾ ਸੀ ਕਿਸੇ ਦੇ ਜਾ ਕੇ।
ਉਹ ਕਹਿੰਦੀ ਪੜ੍ਹ ਲੈ ਤੂੰ, ਪੱਠੇ ਨਹੀਂ ਵੱਢਣੇ।
ਆ ਸ਼ੌਂਕ ਕਰ ਛੱਡਣਾ ਸੀ ਪੱਠੇ ਵੱਢਣ ਵਾਲਾ।
ਨਹੀਂ ਬੇਬੇ ਕਹਿੰਦੀ, ਬੇਬੇ ਕਹਿੰਦੀ ਪੁੱਤ ਪੜ੍ਹ ਲੈ, ਪੱਠੇ ਨਹੀਂ ਵੱਢਣੇ। ਮੈਂ ਓਕੇ ਬੇਬੇ ਜੀ।
ਹਾਂ ਪੜ੍ਹ ਲਿਆ ਹੁਣ ਤੂੰ। ਕਿਹੜਾ ਤੂੰ ਵੀ ਕੀ ਕਰਦਾ, ਡਿਗਰੀ ਕਰਦਾ ਨਾ ਤੂੰ?
ਹਾਂਜੀ, B B A with I B M specialization ਨਾ ਬਿਜ਼ਨਸ ਐਨਾਲਿਟਿਕਸ,
ਕਾਹਦੀ ਡਿਗਰੀ ਕਰਦਾ? ਕਿਹੜੇ ਸਾਲ ਚ ਹੋ ਗਿਆ?
Second year.
Second ਚ ਹੋ ਗਿਆ। ਇੱਕ ਰਹਿ ਗਿਆ ਨਾ, ਇੱਕ ਰਹਿ ਗਿਆ।
ਹੋਰ ਕੀ, ਹੁਣ ਤਾਂ ਮੇਰੀ ਡਿਗਰੀ ਪੂਰੀ ਹੋ ਜਾਣੀ ਆਹ ਸਾਲ, ਜੇ ਮੈਂ ਦੋ ਸਾਲ ਖਰਾਬ ਨਾ ਕਰਦਾ।
ਜਿਵੇਂ ਪਾਸ ਹੋਣਾ ਤੂੰ, ਇੱਕ ਸਾਲ ਫੇਲ ਹੋ ਗਿਆ ਵਿੱਚ ਮੇਰਾ।
ਨਹੀਂ ਨਹੀਂ, ਘਰੇ ਵਿਹਲਾ ਰਿਹਾ ਸੀ ਯਾਰ, ਇਹਦਾ ਗੈਪ ਹੈਗਾ ਦੋ ਸਾਲ ਦਾ।
ਹਾਂ, ਗੈਪ ਪੈ ਗਿਆ, ਗੈਪ ਪੈ ਗਿਆ। ਕੈਨੇਡਾ ਵਾਜਾ ਮਾਰਦੀ ਤਾਂ ਫਿਰ ਮੈਂ ਗਿਆ ਨਹੀਂ, ਫਿਰ ਉਹ ਇੱਕ ਸਾਲ ਦਾ ਗੈਪ ਪੈ ਗਿਆ, ਫਿਰ ਮੈਂ ਡਿਗਰੀ ਲੱਗ ਗਿਆ।
ਉਹ ਫਿਰ
ਚੱਲ ਕੋਈ ਨਾ, ਚਲੀਏ ਮੰਤਰੀ ਕੋਲੇ।
ਮੰਤਰੀ ਕੋਲੇ ਚਲੋ।
ਮੰਤਰੀ ਨਾਲ ਦੋ ਮਿੰਟ, ਮੰਤਰੀ ਦੀ ਵਧੀਆ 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 ਗੱਲਾਂ ਕਰਕੇ ਆਉਂਦਾ ਮੰਤਰੀ ਨਾਲ ਦਸ ਮਿੰਟ।
ਮੰਤਰੀ ਪਤਾ ਨਹੀਂ ਕਿੱਧਰ ਨੂੰ, ਮੈਂ ਕਿਹਾ ਨਿਕਲ ਗਿਆ ਘਰੋਂ।
ਮੰਤਰੀ ਦਾ ਪਤਾ ਨਹੀਂ
ਭਲਵਾਨ ਕਰਿਆ, ਭਲਵਾਨ ਸਕੂਲ ਗਿਆ ਹੋਊ ਮੈਨੂੰ ਲੱਗਦਾ
ਭਲਵਾਨ ਵੀ ਸਕੂਲ। ਮੰਤਰੀ ਇੱਥੇ ਸਵੇਰੇ ਤੇ ਗਾਲਾਂ ਖਾਂਦਾ ਫਿਰਦੇ ਚਾਚੀ ਤੋਂ, ਬਹੁਤ ਚਾਚੀ ਨੇ ਗਾਲਾਂ ਕੱਢੀਆਂ ਉਹਨੂੰ, ਪਤਾ ਨਹੀਂ ਆਖੀ ਨੀ ਲੱਗਦਾ ਖਣੀ ਕਿੱਥੇ ਜਾਣਾ ਸੀ।
ਯਾਰ।
ਕਹਿੰਦਾ ਚਾਚੀ ਕਹਿੰਦੀ ਮੈਂ ਜਾਣਾ ਸੀ ਇੱਥੇ, ਤੂੰ ਨਾਲ ਨਹੀਂ ਜਾਂਦਾ, ਇਦਾਂ ਉਦਾਂ ਕੁਛ ਬੋਲਦੀ ਸੀ ਚਾਚੀ ਨੂੰ, ਗਾਲਾਂ ਕੱਢੀਆਂ ਸੀ, ਆਖੇ ਨਹੀਂ ਲੱਗਦਾ ਹੋਣਾ।
ਹੂੰ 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 ਚੱਲ ਫਿਰ ਛੱਡ ਮੰਤਰੀ ਕੋਲੇ, ਆਪਾਂ ਕੈਂਸਲ ਕਰ ਦਿੰਦੇ ਆ।
ਹਾਂ ਸਾਬੇ ਚੱਲੋ ਨਾ ਮੈਂ
ਆਪਾਂ ਉਹ ਸਾਬੇ ਨਹੀਂ, ਆਪਾਂ ਉਹ ਖੇਲ ਤੇ ਨਹਾ ਕੇ ਆਉਂਦੇ ਆ। ਗਰਮੀ ਆਏ ਮੁੜਕ ਮੁੜਕ ਹੋਇਆ ਵਾ ਮੈਨੂੰ, ਤੈਨੂੰ ਦੇਖ ਕੇ ਆਇਆ ਨਾ ਜਰਿਆ ਨਹੀਂ ਆਉਂਦਾ ਮੈਨੂੰ ਵੀ ਤੂੰ ਐ ਇੰਨਾ ਮੁੜ ਕੇ ਨਾ ਹੋਇਆ ਵਾ
ਯਾਰ ਖੇਲ ਚ ਤਾਂ ਨਹੀਂ ਯਾਰ, ਤੂੰ ਮੁੜਕਾ ਯਾਰ, ਤੂੰ ਮੇਰੀ ਭੁੱਖ ਜਰਨਾ, ਤੂੰ ਮੈਨੂੰ ਸਾਬੇ ਲੈ ਕੇ ਚੱਲ।
ਯਾਰ। ਸਵੇਰੇ ਸਵੇਰੇ ਸਾਬੇ ਕੌਣ ਖਾਂਦਾ?
ਤੇ ਸਵੇਰੇ ਦੁਪਹਿਰ ਹੋ ਗਿਆ ਯਾਰ, ਸਵੇਰ ਦੀ ਰੋਟੀ ਵੀ ਹਜਮ ਹੋ ਗਈ ਮੇਰੇ ਤਾਂ।
ਦੁਪਹਿਰ ਕਿੱਥੇ ਹੋ ਗਈ ਵਿੱਚ? ਹਜੇ ਹਜੇ ਮਾਰਨਿੰਗ ਟਾਈਮ ਆ ਦੇਖ, ਮੈਂ ਤਾਂ ਹੁਣ ਉੱਠ ਕੇ ਆਇਆ ਹਜੇ।
ਉਹ ਫਿਰ ਤੁਹਾਡੀ ਮਾਰਨਿੰਗ ਹੁਣ ਯਾਰ। ਮੈਂ ਤਾਂ ਮੈਂ ਤਾਂ ਮੈਂ ਤਾਂ ਅੱਜ ਛੇ ਵਜੇ ਉੱਠ ਖੜਿਆ, ਅੱਜ ਮੈਂ ਛੇ ਵਜੇ ਉੱਠ ਖੜੇ, ਸੱਤ ਵਜੇ ਰੋਟੀਆਂ ਖਾ ਲਈਆਂ ਮੰਮੀ ਤੋਂ ਲਵਾ ਕੇ।
ਮੇਰੀ ਤਾਂ ਹੋਣੀ ਹੋਈ ਆ, ਫਿਰ ਮੈਂ ਆਪਦੇ ਮੈਂ ਤਾਂ ਆਪਦੇ ਹਿਸਾਬ ਨਾਲ ਹੀ ਗੱਲ ਕਰੂੰਗਾ।
ਮੈਂ ਕਿਹਾ ਮੰਮੀ ਸਾਬੇ ਦੁਪਹਿਰੇ ਖਾਣ ਜਾਣਾ ਵੀ ਢਿੱਡ ਖਾਲੀ ਹੋ ਗਿਆ।
ਬਾਰਾਂ ਵਜੇ ਉੱਠਦਾ ਏ ਦੇਖ ਤੇਰਾ ਯਾਰ ਨਹੀਂ ਉਹ ਆਪਾਂ ਕੰਮ।
ਛੇ ਨਹੀਂ ਉਹ ਨਹੀਂ, ਮੈਂ ਤੜਕੇ ਉੱਠ ਕੇ ਦੋ ਵਜੇ ਨਹੀਂ ਨਹਾ ਲਿਆ ਠੰਡੇ
ਤੂੰ ਮੇਰੀ ਗੱਲ ਸੁਣ, ਢੂਏ ਚ ਕਹੀ ਨਾ ਮਾਰ ਲਈ ਆਪਦੇ ਘਬਾਈ ਜਾਂਦਾ ਨੂੰ।
ਨਹੀਂ ਵੱਜਦੀ, ਇਹ ਤਾਂ ਫਿਰ ਬਾਡੀ ਬਿਲਡਰ ਆ ਨਾ,
ਮੈਂ ਸਾਈਡ ਤੇ ਹੋ ਜਾ, ਹੋਰ ਮੇਰੇ ਮੱਥੇ ਟੱਕ ਪਾ।
ਧੌਣ ਹੀ ਐ ਲੈ
ਚਲ ਆਇਆ ਫਿਰ ਆਪਾਂ ਨਹਾ ਕੇ ਆਉਣਾ ਮੋਟਰ ਤੇ, ਫਿਰ ਦੇਖਦੇ ਹਾਂ
ਦੇਖਣਾ ਨਹੀਂ ਜਾਣਾ ਸਾਬੇ ਤਾਂ
ਕਿੱਥੇ। ਕੋਈ ਨਾ ਵੇਖਦੇ ਹਾਂ।
ਲੈ, ਕੋਈ ਨਾ ਕੋਈ ਨਾ ਨਹੀਂ ਸਾਬੇ ਖਾਣਾ ਨਾ ਪਰੀਏ,
ਆ ਜਿਹੜੀ ਜੀਭ ਜੀ ਤੇ ਫੇਰਦਾ ਨਾ, ਇੱਕ ਆ ਆ ਗਈ ਇਹਨਾਂ ਦੀ।
ਪਰੀ ਸਾਬੇ ਖਾਣਾ ਨਾ ਆਪਾਂ
ਚਲੋ ਵੀ ਕੋਈ ਨਾ, ਹੁਣ ਅਸੀਂ ਚੱਲਦੇ ਹਾਂ ਨਹਾਉਣ, ਨਹਾ ਨੂੰ ਕੇ ਮੋਟਰ ਤੇ ਮਾੜਾ ਵਧੀਆ ਜਿਹਾ ਮਾਹੌਲ ਕਰਕੇ ਫਿਰ ਦੇਖਦੇ ਹਾਂ ਗਾਂਹ ਦਾ ਪ੍ਰੋਗਰਾਮ, ਤੇ ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ।
ਸਾਬੇ ਖਾਣਾ, ਆ ਜਾ ਚੱਲੀਏ ਯਾਰ। ਚਾਚਾ ਮੈਂ ਮੋਟਰਾਂ ਤੇ ਨਹਾਉਂਦਾ ਯਾਰ।
ਸਤਿ ਸ੍ਰੀ ਅਕਾਲ, ਟਾਟਾ, ਬਾਏ ਬਾਏ। ਡਿਮਾਂਡ 'ਚ ਸੀਗਾ ਬਲੌਗ ਤਾਂ ਬਣਾਇਆ, ਨਹੀਂ ਅਸੀਂ ਹਟ ਕੇ ਹੀ ਬਣਾਉਣਾ ਹਨਾ ਵੀ।
ਹਾਂ।